ਪਹਿਲੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਰਾਂ, ਖਰਚਿਆਂ ਅਤੇ ਆਰਥਿਕ ਵਿਕਾਸ ਦੀਆਂ ਯੋਜਨਾਵਾਂ ਦੀ ਰੂਪਰੇਖਾ ਪ੍ਰਦਾਨ ਕਰਦਾ ਹੋਇਆ ਵਿੱਤ ਮੰਤਰੀ ਨੇ ਆਪਣਾ ਅੱਠਵਾਂ ਬਜਟ ਪੇਸ਼ ਕੀਤਾ। ਭਾਵੇਂ ਵਿੱਤ ਮੰਤਰੀ ਦੇ ਸੱਤਵੇਂ ਅਤੇ ਅੱਠਵੇਂ ਬਜਟ ਦੀ ਪੇਸ਼ਕਾਰੀ ਵਿਚਕਾਰ ਸਿਰਫ ਛੇ ਮਹੀਨੇ ਦਾ ਸਮਾਂ ਸੀ, ਪਰ ਇਸ ਮਿਆਦ ਦਰਮਿਆਨ ਭਾਰਤੀ ਅਰਥ ਵਿਵਸਥਾ ਨੂੰ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਸੀ। ਜਦੋਂ ਜੁਲਾਈ ਚੌਵੀ ਵਿੱਚ ਵਿੱਤ ਮੰਤਰੀ ਨੇ ਆਪਣਾ ਸੱਤਵਾਂ ਬਜਟ ਪੇਸ਼ ਕੀਤਾ ਸੀ, ਤਾਂ ਉਸ ਵੇਲੇ ਭਾਰਤ ਦੀ ਸਾਲ ਤੇਈ ਚੌਵੀ ਦੀ ਜੀ ਡੀ ਪੀ ਵਿਕਾਸ ਦਰ ਅੱਠ ਪੁਆਇੰਟ ਦੋ ਫੀਸਦੀ ਸੀ, ਵਿਦੇਸ਼ੀ ਮੁਦਰਾ ਭੰਡਾਰ ਲਗਭਗ ਸੱਤ ਸੌ ਬਿਲੀਅਨ ਡਾਲਰ ਅਤੇ ਸ਼ੇਅਰ ਬਾਜ਼ਾਰ ਮਜ਼ਬੂਤ ਸਥਿਤੀ ਵਿੱਚ ਸੀਗਾ। ਇਹਦੇ ਨਾਲ ਹੀ ਭਾਰਤ ਦੇ ਕੇਂਦਰੀ ਬੈਂਕ ਨੇ ਵੀ ਲਾਭਅੰਸ਼ ਦਾ ਐਲਾਨ ਕਰਦੇ ਹੋਏ ਸਰਕਾਰ ਨੂੰ ਦੋ ਪੁਆਇੰਟ ਗਿਆਰਾਂ ਲੱਖ ਰੁਪਏ ਦਾ ਡਿਵੀਡੈਂਡ ਮੁਹੱਈਆ ਕੀਤਾ ਸੀ। ਪਰ ਹੁਣ ਆਰਥਿਕ ਕਾਰਕ ਵੱਡੇ ਪੱਧਰ 'ਤੇ ਅਨੁਕੂਲ ਸਥਿਤੀ ਵਿੱਚ ਨਹੀਂ ਹਨ। ਅੰਕੜਾ ਮੰਤਰਾਲੇ ਦੇ ਅਨੁਮਾਨਾਂ ਅਨੁਸਾਰ ਭਾਰਤ ਦੀ ਘਰੇਲੂ ਉਤਪਾਦਕਤਾ ਦਾ ਵਿਕਾਸ ਦਰ ਸਾਲ ਚੌਵੀ ਪੱਚੀ ਦੌਰਾਨ ਛੇ ਪੁਆਇੰਟ ਚਾਰ ਫੀਸਦੀ ਰਹਿਣ ਦਾ ਖਦਸ਼ਾ, ਜੋ ਕਿ ਕਰੋਨਾ ਤੋਂ ਬਾਅਦ ਦੇ ਪਿਛਲੇ ਚਾਰ ਸਾਲਾਂ ਵਿੱਚ ਸਭ ਤੋਂ ਘੱਟ ਆ। ਡਿੱਗਦੀ ਉਤਪਾਦਕਤਾ ਦੇ ਨਾਲ ਨਾਲ ਆਮ ਜਨਤਾ ਵੱਲੋਂ ਲਗਾਤਾਰ ਘਟਦੀ ਖਪਤ, ਖੁਰਾਕੀ ਵਸਤਾਂ ਦੀ ਬੇਤਹਾਸ਼ਾ ਮਹਿੰਗਾਈ, ਰੁਪਏ ਦੀ ਡਿੱਗਦੀ ਕੀਮਤ, ਬੈਂਕਾਂ ਵਿੱਚ ਨਕਦੀ ਦੀ ਕਮੀ, corporate ਦੀ ਮਾੜੀ ਕਾਰਗੁਜ਼ਾਰੀ, ਸ਼ੇਅਰ ਬਾਜ਼ਾਰ ਵਿੱਚ ਗਿਰਾਵਟ ਨੇ ਵੀ ਸਰਕਾਰ ਲਈ ਨਵੀਆਂ ਚੁਣੌਤੀਆਂ ਪੇਸ਼ ਕੀਤੀਆਂ ਹਨ। ਮਾਲੀਆ ਪੱਖ ਤੋਂ ਬਜਟ ਦਾ ਵਿਸ਼ਲੇਸ਼ਣ ਕਰੀਏ ਤਾਂ ਦਸਤਾਵੇਜ਼ਾਂ ਵਿੱਚ ਦਰਸਾਇਆ ਗਿਆ ਹੈ ਕਿ ਸਾਲ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਘਰੇਲੂ ਉਤਪਾਦਕਤਾ ਦੀ ਵਿਕਾਸ ਦਰ ਦਸ ਪੁਆਇੰਟ ਦੋ ਫੀਸਦੀ ਰਹੇਗੀ। ਵਿਕਾਸ ਦਰ ਦਾ ਦਸ ਗਿਆਰਾਂ ਫੀਸਦੀ ਦੀ ਰਫ਼ਤਾਰ 'ਤੇ ਵਧਣ ਦਾ ਪੱਧਰ ਉੱਨੀ ਸੌ ਨੱਬੇ ਦੇ ਦਹਾਕੇ ਦੌਰਾਨ ਦੇਖਿਆ ਜਾਂਦਾ ਸੀ। ਦੋ ਹਜ਼ਾਰਵਿਆਂ ਵਿੱਚ ਵਿਕਾਸ ਦਰ ਦੇ ਵਧਣ ਦਾ ਟੀਚਾ ਚੌਦਾਂ ਫੀਸਦੀ ਦੇ ਆਸ-ਪਾਸ ਹੁੰਦਾ ਸੀ। ਜੇਕਰ ਇਸ 'ਤੇ ਚਰਚਾ ਨਾ ਵੀ ਕੀਤੀ ਜਾਵੇ ਤਾਂ ਦਸ ਪੁਆਇੰਟ ਦੋ ਫੀਸਦੀ ਵਿਕਾਸ ਦਰ ਵਿੱਚੋਂ ਆਰਥਿਕ ਸਰਵੇਖਣ ਵੱਲੋਂ ਅਨੁਮਾਨਿਤ ਸਾਲ ਪੱਚੀ ਛੱਬੀ ਦੀ ਮਹਿੰਗਾਈ ਦਰ ਹੈ ਜੋ ਚਾਰ ਫੀਸਦੀ ਹੈ, ਉਹਨੂੰ ਘਟਾ ਦਈਏ ਤਾਂ ਵਿਕਾਸ ਦਰ ਛੇ ਪੁਆਇੰਟ ਦੋ ਫੀਸਦੀ ਰਹਿ ਜਾਂਦੀ ਹੈ, ਜਿਹੜੀ ਪਿਛਲੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਅਨੁਮਾਨਿਤ ਛੇ ਪੁਆਇੰਟ ਚਾਰ ਫੀਸਦੀ ਵਾਧੇ ਨਾਲੋਂ ਵੀ ਘੱਟ ਹੋਵੇਗਾ। ਇਸ ਦਾ ਅਰਥ ਹੈ ਕਿ ਅਰਥ ਵਿਵਸਥਾ ਨੂੰ ਘੇਰੀ ਖੜ੍ਹੀਆਂ ਸਮੱਸਿਆਵਾਂ ਹੋਰ ਦੇਰੀ ਤੱਕ ਜਾਰੀ ਰਹਿਣ ਦੀ ਸੰਭਾਵਨਾ ਗੀ।
ਜਿੱਥੋਂ ਤੱਕ ਮਾਲੀਆ ਹਾਸਲ ਕਰਨ ਦਾ ਸਵਾਲ ਆ, ਤਾਂ ਬਜਟ ਦੇ ਅੰਕੜੇ ਦਰਸਾਉਂਦੇ ਆ ਕਿ ਵਿੱਤ ਮੰਤਰੀ ਨੇ ਦੋ ਹਜ਼ਾਰ ਪੱਚੀ ਛੱਬੀ ਲਈ ਅਠਾਈ ਪੁਆਇੰਟ ਸੈਂਤੀ ਲੱਖ ਕਰੋੜ ਰੁਪਏ ਸਿੱਧੇ ਜਾਂ ਸਿੱਧੇ ਕਰਾਂ ਤੋਂ, ਪੰਜ ਪੁਆਇੰਟ ਤਰਾਸੀ ਲੱਖ ਕਰੋੜ ਰੁਪਏ ਗੈਰ ਕਰਾਂ ਤੋਂ ਅਤੇ ਪੰਦਰਾਂ ਪੁਆਇੰਟ ਅਠਾਹਠ ਲੱਖ ਕਰੋੜ ਰੁਪਏ ਕਰਜ਼ਿਆਂ ਤੋਂ ਇਕੱਠੇ ਹੋਣ ਦੀ ਤਜਵੀਜ਼ ਰੱਖੀ ਆ। ਜਦੋਂ ਅਸੀਂ ਹੋਰ ਡੂੰਘਾਈ ਨਾਲ ਇਸ ਦਾ ਵਿਸ਼ਲੇਸ਼ਣ ਕਰਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਆਮ ਲੋਕਾਂ ਦੀ ਆਮਦਨ ਤੋਂ ਕਰ ਚੌਦਾਂ ਪੁਆਇੰਟ ਅਠੱਤੀ ਲੱਖ ਕਰੋੜ ਰੁਪਏ, ਕਾਰਪੋਰੇਟਾਂ ਤੋਂ ਦਸ ਪੁਆਇੰਟ ਬਿਆਸੀ ਲੱਖ ਕਰੋੜ ਰੁਪਏ ਅਤੇ ਜੀ ਐਸ ਟੀ ਤੋਂ ਗਿਆਰਾਂ ਪੁਆਇੰਟ ਅਠੱਤਰ ਲੱਖ ਕਰੋੜ ਰੁਪਏ ਆਊਗਾ। ਇਹ ਤੱਥ ਇਸ਼ਾਰਾ ਕਰਦੇ ਆ ਕਿ ਪਹਿਲਾਂ ਵਾਂਗ ਹੁਣ ਵੀ ਆਮ ਜਨਤਾ ਨੂੰ ਕਰਾਂ ਤੋਂ ਕੋਈ ਬਹੁਤ ਵੱਡੀ ਰਾਹਤ ਨਹੀਂ ਮਿਲਣੀ। ਜੇਕਰ ਅਸੀਂ ਪਿਛਲੇ ਸਾਲ ਦੇ ਅੰਕੜਿਆਂ 'ਤੇ ਝਾਤ ਮਾਰੀਏ, ਤਾਂ ਇਹ ਤੱਥ ਹੋਰ ਵੀ ਸਪਸ਼ਟ ਹੋ ਜਾਂਦਾ ਕਿ ਪਿਛਲੇ ਸਾਲ ਦੇ ਬਜਟ ਅੰਕੜਿਆਂ ਅਨੁਸਾਰ ਆਮ ਲੋਕਾਂ ਦੀ ਆਮਦਨ ਤੋਂ ਕਰਾਂ ਦੇ ਗਿਆਰਾਂ ਪੁਆਇੰਟ ਸਤਾਸੀ ਲੱਖ ਕਰੋੜ ਰੁਪਏ, ਕਾਰਪੋਰੇਟਾਂ ਦੇ ਦਸ ਪੁਆਇੰਟ ਵੀਹ ਲੱਖ ਕਰੋੜ ਰੁਪਏ ਅਤੇ ਜੀ ਐਸ ਟੀ ਤੋਂ ਦਸ ਪੁਆਇੰਟ ਇਕਾਹਠ ਲੱਖ ਕਰੋੜ ਰੁਪਏ ਆਉਣ ਦਾ ਟੀਚਾ ਮਿੱਥਿਆ ਗਿਆ ਸੀ। ਹਾਲਾਂਕਿ ਪਿਛਲੇ ਸਾਲ ਦੇ ਇਹਨਾਂ ਟੀਚਿਆਂ ਦੇ ਉਲਟ ਅਸਲ ਕਮਾਈ ਵਿੱਚ ਕਾਰਪੋਰੇਟਾਂ ਤੋਂ ਹੋਣ ਵਾਲੀ ਆਮਦਨ ਵਿੱਚ ਚਾਲੀ ਹਜ਼ਾਰ ਕਰੋੜ ਰੁਪਏ ਦੀ ਕਮੀ ਆਈ, ਜਦੋਂ ਕਿ ਆਮ ਲੋਕਾਂ ਤੋਂ ਇਕੱਠੇ ਕੀਤੇ ਟੈਕਸਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦਾ ਵਾਧਾ ਦੇਖਣ ਨੂੰ ਮਿਲਿਆ। ਭਾਵੇਂ ਜੀ ਐਸ ਟੀ ਦੀ ਉਗਰਾਹੀ ਮਿੱਥੇ ਅੰਕੜਿਆਂ ਦੇ ਬਰਾਬਰ ਰਹਿਣ ਦੀ ਉਮੀਦ ਆ। ਵੱਧ ਮਹਿੰਗਾਈ ਦਰ, ਘਟੀ ਹੋਈ ਅਸਲ ਉਜਰਤ ਦੇ ਵਿਚਕਾਰ ਸਰਕਾਰ ਕੋਲ ਲੋਕਾਂ ਨੂੰ ਰਾਹਤ ਦੇਣ ਲਈ ਆਮਦਨ ਕਰ ਵਿੱਚ ਕਮੀ ਕਰਨ ਤੋਂ ਇਲਾਵਾ ਹੋਰ ਕੋਈ ਬਦਲ ਘੱਟ ਹੀ ਮੌਜੂਦ ਸਨ, ਜਿਸ ਨੂੰ ਇਸ ਬਜਟ ਨੇ ਨਾਅਰਿਆਂ ਅਤੇ ਤਾਲੀਆਂ ਦੀ ਗੜਗੜਾਹਟ ਦੇ ਵਿੱਚ ਜਾਇਜ਼ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ ਹੈ। ਜ਼ਿਕਰਯੋਗ ਹੈ ਕਿ ਆਰਥਿਕ ਸਰਵੇਖਣ ਨੇ ਦਰਸਾਇਆ ਹੈ ਕਿ ਜਿੱਥੇ ਭਾਰਤ ਵਿੱਚ ਅੱਜ ਕਾਰਪੋਰੇਟਾਂ ਦੇ ਮੁਨਾਫੇ ਪੰਦਰਾਂ ਸਾਲਾਂ ਦੇ ਆਪਣੇ ਉੱਚੇ ਪੱਧਰ 'ਤੇ ਨੇ, ਉੱਥੇ ਤਨਖਾਹਾਂ ਲੈਣ ਵਾਲੇ ਕਰਮਚਾਰੀਆਂ ਅਤੇ ਸਵੈ ਰੁਜ਼ਗਾਰ ਲੋਕਾਂ ਦੀ ਪ੍ਰਤੀ ਮਹੀਨਾ ਕਮਾਈ ਕਰੋਨਾ ਮਹਾਂਮਾਰੀ ਤੋਂ ਪਹਿਲਾਂ ਦੇ ਪੱਧਰ ਨਾਲੋਂ ਵੀ ਘੱਟ। ਜਿੱਥੋਂ ਤੱਕ ਕਰਜ਼ੇ ਲੈਣ ਦਾ ਸਵਾਲ ਆ, ਸਰਕਾਰ ਨੇ ਇਹਨਾਂ ਰਾਹੀਂ ਪੰਦਰਾਂ ਪੁਆਇੰਟ ਅਠਾਹਠ ਲੱਖ ਕਰੋੜ ਰੁਪਏ ਕਰਜ਼ੇ ਲੈਣੇ ਆ, ਜਿਹਦਾ ਕਰਕੇ ਕੇਂਦਰ ਸਰਕਾਰ ਸਿਰ ਦੋ ਸੌ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੋ ਜਾਊਗਾ। ਖਰਚਾ ਪੱਖ ਦਾ ਵਿਸ਼ਲੇਸ਼ਣ ਕਰੀਏ, ਬਜਟ ਦਸਤਾਵੇਜ਼ ਦੱਸਦੇ ਆ ਕਿ ਭਾਰਤ ਸਰਕਾਰ ਦੇ ਖਰਚੇ ਦਾ ਕੁੱਲ ਉਤਪਾਦਕਤਾ ਵਜੋਂ ਪ੍ਰਤੀਸ਼ਤ ਪਿਛਲੇ ਸਾਲ ਦੇ ਮੁਕਾਬਲੇ ਘੱਟ ਆ, ਜਿੱਥੇ ਸਾਲ ਚੌਵੀ ਪੱਚੀ ਦੌਰਾਨ ਭਾਰਤੀ ਸਰਕਾਰ ਦੇ ਕੁੱਲ ਖਰਚੇ ਉਤਪਾਦਕਤਾ ਦਾ ਚੌਦਾਂ ਪੁਆਇੰਟ ਛੇ ਫੀਸਦੀ ਸਨ, ਹੁਣ ਪੱਚੀ ਛੱਬੀ ਵਿੱਚ ਇਹ ਘਟ ਕੇ ਚੌਦਾਂ ਪੁਆਇੰਟ ਦੋ ਫੀਸਦੀ ਰਹਿ ਗਏ। ਇਹਦੇ ਨਾਲ ਹੀ ਸਰਕਾਰ ਦੇ ਦਾਅਵਿਆਂ ਦੇ ਉਲਟ ਅਸਲੀਅਤ ਇਹ ਹੈ ਕਿ ਪਿਛਲੇ ਬਜਟ ਦੌਰਾਨ ਰੱਖੀਆਂ ਤਜਵੀਜ਼ਾਂ ਦੀ ਵੀ ਸਰਕਾਰ ਪੂਰੀ ਤਰ੍ਹਾਂ ਵੰਡ ਨਹੀਂ ਕਰ ਸਕੀ। ਨਤੀਜਨ ਬਜਟ ਦੇ ਸੋਧੇ ਹੋਏ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਨੇ ਲਗਭਗ ਇੱਕ ਲੱਖ ਕਰੋੜ ਰੁਪਏ ਘੱਟ ਖਰਚ ਕੀਤੇ ਨੇ। ਸਾਲ ਪੱਚੀ ਛੱਬੀ ਦੌਰਾਨ ਵਿੱਚ ਵੀ ਬਹੁਤ ਸਾਰੇ ਖੇਤਰਾਂ, ਜਿਵੇਂ ਭੋਜਨ ਸਬਸਿਡੀ, ਪੈਟਰੋਲੀਅਮ, ਖੇਤੀਬਾੜੀ ਅਤੇ ਸਹਾਇਕ ਧੰਦੇ, ਸਿੱਖਿਆ, ਪੇਂਡੂ ਵਿਕਾਸ, ਸਮਾਜਿਕ ਵਿਕਾਸ, ਭਲਾਈ, ਸ਼ਹਿਰੀ ਵਿਕਾਸ ਆਦਿ ਬਜਟ ਦੀ ਵੰਡ ਵਿੱਚ ਕਟੌਤੀ ਦਾ ਸਾਹਮਣਾ ਜਾਂ ਤਾਂ ਕਰ ਰਹੇ ਹਨ ਜਾਂ ਵੰਡ ਇੰਨੀ ਘੱਟ ਆ ਕਿ ਜੇਕਰ ਮਹਿੰਗਾਈ ਨੂੰ ਵੰਡ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਇਹ ਅੰਕੜੇ ਪਿਛਲੇ ਸਾਲ ਨਾਲੋਂ ਕਿਤੇ ਘੱਟ ਬਣਦੇ ਆ। ਉਦਾਹਰਨ ਵਜੋਂ ਪਿਛਲੇ ਬਜਟ ਵਿੱਚ ਭੋਜਨ ਸਬਸਿਡੀ ਲਈ ਦੋ ਪੁਆਇੰਟ ਜ਼ੀਰੋ ਪੰਜ ਲੱਖ ਕਰੋੜ ਰੁਪਏ ਮਿੱਥੇ ਗਏ ਸੀ, ਪਰ ਸੋਧੇ ਅਨੁਮਾਨਾਂ ਮੁਤਾਬਕ ਇਹਨਾਂ ਵਿੱਚ ਖਰਚੇ ਵਿੱਚੋਂ ਸੱਤ ਹਜ਼ਾਰ ਅੱਠ ਸੌ ਤੀਹ ਕਰੋੜ ਰੁਪਏ ਘੱਟ ਕੀਤੇ ਗਏ ਅਤੇ ਹੁਣ ਇਸ ਬਜਟ ਵਿੱਚ ਭੋਜਨ ਸਬਸਿਡੀ ਲਈ ਦੋ ਪੁਆਇੰਟ ਜ਼ੀਰੋ ਤਿੰਨ ਦਾ ਅੰਕੜਾ ਫੇਰ ਮੁੜ ਰੱਖ ਦਿੱਤਾ ਗਿਆ, ਜੋ ਕਿ ਪਿਛਲੇ ਸਾਲ ਦੇ ਬਜਟ ਅਨੁਮਾਨਾਂ ਨਾਲੋਂ ਵੀ ਘੱਟ ਆ। ਇਸੇ ਤਰ੍ਹਾਂ ਹੀ ਅੰਕੜਿਆਂ ਦੀ ਜਾਦੂਗਰੀ ਸਿੱਖਿਆ, ਸਿਹਤ, ਖੇਤੀਬਾੜੀ, ਪੇਂਡੂ ਵਿਕਾਸ, ਸ਼ਹਿਰੀ ਵਿਕਾਸ ਦੇ ਵਿੱਚ ਵੀ ਅਤੇ ਪੈਟਰੋਲੀਅਮ ਸਬਸਿਡੀ ਦੇ ਵਿੱਚ ਵੀ ਐਂ ਦਿਖਾਈ ਗਈ ਆ। ਪੇਂਡੂ ਮਜ਼ਦੂਰਾਂ ਅਤੇ ਕਿਸਾਨਾਂ ਲਈ ਬਣੀਆਂ ਸਕੀਮਾਂ ਮਨਰੇਗਾ ਅਤੇ ਪ੍ਰਧਾਨ ਮੰਤਰੀ ਕਿਸਾਨ ਸਮਰਿੱਧੀ ਵੰਡ ਵਿੱਚ ਵੀ ਕੋਈ ਵਾਧਾ ਨਹੀਂ ਕੀਤਾ ਗਿਆ। ਅਤੇ ਜਿੱਥੋਂ ਤੱਕ ਪੂੰਜੀਗਤ ਖਰਚਿਆਂ ਦਾ ਸਵਾਲ ਆ, ਇਹਨਾਂ ਵਿੱਚ ਵੀ ਵੰਡ ਕੇਵਲ ਪਿਛਲੇ ਸਾਲ ਦੇ ਗਿਆਰਾਂ ਪੁਆਇੰਟ ਗਿਆਰਾਂ ਲੱਖ ਕਰੋੜ ਦੇ ਮੁਕਾਬਲੇ ਕੇਵਲ ਦਸ ਹਜ਼ਾਰ ਹੀ ਵੱਧ ਰੱਖੀ ਗਈ ਹੈ। ਬਜਟ ਦੇ ਕੁਝ ਸਿਰਲੇਖਾਂ ਵਿੱਚ ਵਾਧੇ ਖਾਤਰ ਵਿੱਤ ਮੰਤਰੀ ਨੇ ਐਮਰਜੈਂਸੀ ਜਾਂ ਕੁਦਰਤੀ ਆਫਤਾਂ ਲਈ ਰੱਖੇ ਗਏ ਫੰਡ ਨੂੰ ਉਹਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਤਾਂ ਕਿ ਉਹ ਅੰਕੜਾ ਵਧਾਇਆ ਜਾ ਸਕੇ। ਖਾਸ ਤੌਰ 'ਤੇ ਕੇਂਦਰੀ ਸਪਾਂਸਰਡ ਸਕੀਮਾਂ ਜਾਂ ਰਾਜ ਸਰਕਾਰਾਂ ਨੂੰ ਜਾਣ ਲਈ ਫੰਡਾਂ ਦੇ ਮਾਮਲੇ ਵਿੱਚ ਇਹ ਕੀਤਾ ਗਿਆ ਗਾ। ਅਜਿਹੀ ਸਥਿਤੀ ਵਿੱਚ ਕੋਈ ਵੀ ਸੰਕਟਕਾਲੀਨ ਸਥਿਤੀ ਸਰਕਾਰਾਂ ਦੇ, ਸੂਬਾ ਸਰਕਾਰਾਂ ਦੇ ਕਰਜ਼ਿਆਂ ਨੂੰ ਵਧਾ ਦੇਊਗੀ। ਇਸ ਬਜਟ ਦਾ ਵਿਸ਼ਲੇਸ਼ਣ ਕਰਕੇ ਇੰਝ ਜਾਪਦਾ ਕਿ ਸਰਕਾਰ ਦਾ ਮਨੋਰਥ ਕਰਜ਼ੇ ਘਟਾ ਕੇ, ਘੱਟ ਖਰਚ ਕਰਕੇ, ਕੇਵਲ ਕਰਾਂ ਤੋਂ ਹੀ ਮਾਲੀਆ ਵਧਾ ਕੇ ਵਿੱਤੀ ਘਾਟੇ ਨੂੰ ਕਾਬੂ ਕਰਨ ਦਾ ਵਿਚਾਰ ਹੈ। ਧੰਨਵਾਦ।